ਪੰਜਾਬ 'ਚ ਬਾਰਾਂ ਸਾਲਾਂ 'ਚ ਪਹਿਲੀ ਵਾਰ ਜਨਵਰੀ ਦੇ ਪੂਰੇ ਮਹੀਨੇ ਵਿੱਚ ਨਹੀਂ ਡਿੱਗੀ ਬਾਰਿਸ਼ ਦੀ ਇੱਕ ਵੀ ਬੂੰਦ। ਜੀ ਹਾਂ, ਜਨਵਰੀ ਦਾ ਮਹੀਨਾ ਮੁੱਕਣ ਹੀ ਵਾਲਾ, ਸਿਰਫ ਦੋ ਤਿੰਨ ਦਿਨ ਦੀ ਹੋਰ ਗੱਲ ਹੈ, ਲੇਕਿਨ ਹੈਰਾਨੀ ਵਾਲੀ ਗੱਲ ਹੈ ਕਿ ਸਿਰਫ ਖੁਸ਼ਕ ਹਵਾਵਾਂ ਹੀ ਚੱਲੀਆਂ, ਯਾਨੀ ਕਿ ਸੀਤ ਲਹਿਰ, ਕੋਲਡ ਵੇਵ। ਸ਼ਾਇਦ ਇਹੀ ਕਾਰਨ ਸੀ ਕਿ ਲੋਕਾਂ ਨੂੰ ਆਪਣੇ ਸਰੀਰ ਦੇ ਵਿੱਚ ਹੱਥਾਂ ਪੈਰਾਂ ਤੇ ਸੁੰਨ ਹੁੰਦਿਆਂ, ਖੂਨ ਜਾਮ ਹੁੰਦਿਆਂ ਹੋਇਆਂ ਮਹਿਸੂਸ ਹੋਇਆ। ਤੁਹਾਨੂੰ ਦੱਸ ਦਿੰਦੇ ਆ ਕਿ ਵੈਸਟਰਨ ਡਿਸਟਰਬੈਂਸ ਤਿੰਨ ਚਾਰ ਵਾਰ ਹੋਈਆਂ, ਲੇਕਿਨ ਉਹ ਇੰਨੀ ਜ਼ਿਆਦਾ ਹਾਵੀ ਪ੍ਰਭਾਵੀ ਨਹੀਂ ਸਨ ਕਿ ਬਾਰਿਸ਼ ਦਾ ਰੂਪ ਧਾਰ ਸਕਣ। ਸ਼ਾਇਦ ਇਹੀ ਕਾਰਨ ਰਿਹਾ ਕਿ ਸੀਤ ਲਹਿਰ, ਕੋਲਡ ਵੇਵ ਦੇ ਨਾਲ ਸਾਰੇ ਲੋਕ ਜੂਝਦੇ ਰਹੇ। ਇਹੀ ਕਾਰਨ ਸੀ ਕਿ ਦਸ ਡਿਗਰੀ ਤੋਂ ਲੈ ਕੇ ਚਾਰ ਪੰਜ ਡਿਗਰੀ ਸੈਲਸੀਅਸ ਤੱਕ ਤਾਪਮਾਨ ਬਣਿਆ ਰਿਹਾ ਤੇ ਠੰਡ ਇੰਨੀ ਜ਼ਿਆਦਾ ਬਣੀ ਰਹੀ, ਨਾਲ ਦੇ ਨਾਲ ਸੰਘਣੀ ਧੁੰਦ ਦਾ ਸਾਹਮਣਾ ਵੀ ਪੰਜਾਬੀਆਂ ਨੂੰ ਕਰਨਾ ਪਿਆ। ਸੋ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਬਿਨਾਂ ਇੱਕ ਵੀ ਬੂੰਦ ਡਿੱਗੇ ਬਾਰਿਸ਼ ਦੀ ਇਹ ਜਨਵਰੀ ਦਾ ਪੂਰਾ ਮਹੀਨਾ ਜਿਉਂ ਦਾ ਤਿਉਂ ਠੰਡ ਦੇ ਨਾਲ ਇਉਂ ਹੀ ਨਿਕਲ ਗਿਆ।